ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਅਕਾਲੀ ਲੀਡਰਾਂ ਨੇ ਜਿਹੜੀ ਉਹਨਾਂ ਨੂੰ ਤਨਖਾਹ ਲੱਗੀ ਸੀ, ਧਾਰਮਿਕ ਸਜ਼ਾ ਵੀ ਕਿਹਾ ਜਾਂਦਾ ਹੈ, ਸੇਵਾ ਵੀ ਕਿਹਾ ਜਾਂਦਾ ਹੈ, ਉਹ ਪੂਰਨ ਕਰ ਲਈ ਹੈ। ਅਗਲੇ ਫੈਸਲੇ ਦਾ ਇੰਤਜ਼ਾਰ ਹੈ ਜਾਂ ਫਿਰ ਅਗਲੀ ਕਾਰਗੁਜ਼ਾਰੀ ਸ਼੍ਰੋਮਣੀ Akali Dal ਦੀ ਕੀ ਹੋਵੇਗੀ, ਉਹਦੇ ਤੇ ਸਭ ਦੀਆਂ ਨਜ਼ਰਾਂ ਟਿਕ ਗਈਆਂ।
ਅੱਧੀ ਦਰਜਨ ਦੇ ਕਰੀਬ ਇਹ ਜਿਨ੍ਹਾਂ ਨੂੰ ਸਖਤ ਤਨਖਾਹ ਲੱਗੀ, ਭਾਵ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਪਾਤੀਆਂ।
ਹੂੰ ਹੂੰ
ਉਹਨਾਂ ਦੇ ਗਲਾਂ ਦੇ ਵਿੱਚ ਜੋ ਤਖਤੀਆਂ ਪਾਈਆਂ, ਉਹਦੇ ਵਿੱਚੋਂ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਚੀਮਾ ਵਗੈਰਾ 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 ਸਨ। ਸੇਵਾ ਪੂਰੀ ਕਰਕੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ।
ਹੂੰ
ਉੱਥੇ ਜਾ ਕੇ ਇਹਨਾਂ ਨੇ ਆਪਣੀ ਸੇਵਾ ਮੁਕੰਮਲ ਹੋਣ ਤੇ ਅਰਦਾਸ ਕਰਵਾਈ ਗਈ ਕਿ ਲਓ ਜੀ, ਜੋ ਤੁਸੀਂ ਹੁਕਮ ਕੀਤਾ ਸੀ ਅਸੀਂ ਉਹ ਪੂਰਾ ਕਰਤਾ ਤੇ ਅਸੀਂ ਹੁਣ ਸੰਪੂਰਨਤਾ ਦੀ ਅਰਦਾਸ ਕਰਨ ਵਾਸਤੇ ਆਏ ਹਾਂ।
ਹੂੰ
ਤੇ ਧਰਵਿੰਦਰ ਜੀ, 14 ਦਸੰਬਰ ਸ਼੍ਰੋਮਣੀ Akali Dal ਦਾ ਸਥਾਪਨਾ ਦਿਵਸ ਹੈ।
ਹੂੰ ਹੂੰ
ਮੈਨੂੰ ਦੱਸੋ ਕੱਲ ਕਿੱਥੇ ਮਨਾਇਆ ਗਿਆ?
ਖਨੌਰੀ ਬੈਰੀਅਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, ਭੁੱਖ ਹੜਤਾਲ ਉਹਨਾਂ ਦੀ ਜਾਰੀ ਹੈ ਤੇ 20 ਕੁ ਦਿਨ ਉਹਨਾਂ ਨੂੰ ਹੋ ਚੁੱਕੇ ਨੇ ਇਸ ਪੂਰੇ ਹਾਲਾਤਾਂ ਚੋਂ ਗੁਜ਼ਰਦੇ ਹੋਏ। ਹਾਲਤ ਵੀ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ। ਸ਼ੰਭੂ ਵਾਲੇ ਪਾਸਿਓਂ ਤਿੰਨ ਜਥੇ ਲਗਾਤਾਰ ਰਵਾਨਾ ਹੋ ਚੁੱਕੇ ਨੇ, ਪਰ ਕੋਈ ਵੀ ਜਥਾ ਕਾਮਯਾਬ ਨਹੀਂ ਹੋਇਆ ਜਿਹੜਾ ਹਰਿਆਣਾ ਦੇ ਵਿੱਚ ਦਾਖਲ ਹੋ ਸਕੇ। ਇਹ ਕੁਝ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਹੈ, ਬਾਕੀ ਜਥੇਬੰਦੀਆਂ ਕਿਵੇਂ ਇਕਜੁੱਟ ਹੋਣਗੀਆਂ? ਕਈਆਂ ਨੇ ਤਾਂ ਕਹਿਣਾ ਦੇ ਸ਼ੁਰੂ ਕਰ ਦਿੱਤਾ, ਜਿਵੇਂ ਲੱਖਾ ਸਿਧਾਣਾ ਨੇ ਕਹਿਤਾ, ਕਹਿੰਦੇ ਜੀ ਡੱਲੇਵਾਲ ਸਾਹਿਬ ਨੂੰ ਉਹਨਾਂ ਦਾ ਸਰੀਰ ਹੀ ਅੰਦਰੋਂ ਖਾਣਾ ਸ਼ੁਰੂ ਕਰ ਚੁੱਕਿਆ ਹੈ, ਕਿਉਂਕਿ ਜਿਹੜੇ ਸੈੱਲਜ਼ ਨੇ ਉਹ ਬਣਨੇ ਜਿਹੜੇ ਨਵੇਂ ਉਹ ਘਟ ਜਾਂਦੇ ਨੇ ਜਦੋਂ ਤੁਸੀਂ ਖਾਂਦੇ ਪੀਂਦੇ ਨਹੀਂ ਕੁਝ, ਤੇ ਹੌਲੀ ਹੌਲੀ ਉਹ ਸਰੀਰ ਦੇ ਵਿੱਚੋਂ ਹੀ ਡਿਮਾਂਡ ਪੂਰੀ ਹੋਣ ਲੱਗ ਪੈਂਦੀ ਹੈ। ਕਹਿੰਦੇ ਜਦੋਂ ਉਹਨਾਂ ਨੂੰ ਕੁਝ ਹੋ ਗਿਆ ਉਦੋਂ ਵੀ ਤਾਂ ਤੁਸੀਂ ਇਕੱਠੇ ਹੋ ਕੇ ਆਓਗੇ।
ਇਸ ਸੱਦੇ ਦਾ ਅਸਰ ਵੀ ਹੋਇਆ।
ਹੂੰ
ਉਗਰਾਹਾਂ ਸਾਹਿਬ ਬੋਲੇ,
ਹੂੰ
ਲੱਖੋਵਾਲ ਹੋਰੀ, ਰਕੇਸ਼ ਟਿਕੈਤ ਹੋਰੀ
ਹੂੰ
ਤੇ ਇਹਨਾਂ ਦੇ ਕਈ ਬਰਾਬਰ ਦੇ ਭਾਈਵਾਲ, ਉਹਨਾਂ ਨੇ ਵੀ ਹਾਅ ਦਾ ਨਾਰਾ ਮਾਰਿਆ।
ਹੂੰ
ਪਰ ਜਿਸ ਸਥਿਤੀ ਦੇ ਵਿੱਚ ਤੁਰ ਪਏ, ਖਾ ਕੁਛ ਰਹੇ ਨਹੀਂ, 20 ਦਿਨ ਹੋ ਗਏ, ਮੰਨਣਾ ਪਊ ਕਿ ਉਸ ਵਿਅਕਤੀ ਦਾ ਸਿਰ ਹੈਗਾ, ਉਹ ਤਿਆਰੀ ਕਰਕੇ ਬੈਠੇ ਨੇ। ਆਪਣੀ ਜਾਇਦਾਦ ਉਹਨਾਂ ਨੇ ਆਪਦੀਆਂ ਅਗਲੀਆਂ ਪੀੜ੍ਹੀਆਂ ਦੇ ਵਿੱਚ ਵਸੀਅਤ ਕਰਵਾ ਦਿੱਤੀ ਹੈ।
ਸਾਰੀ ਜ਼ਿੰਦਗੀ ਉਹਨਾਂ ਨੇ ਕਿਸਾਨੀ ਦੇ ਲੇਖੇ ਲਾਤਾ।
ਸੰਸਦ ਦੇ ਵਿੱਚ ਕਾਰਵਾਈ ਚੱਲ ਰਹੀ ਹੈ, ਸਦਨ ਦੀ ਸਰਦ ਰੁੱਤ ਦਾ ਇਜਲਾਸ ਚੱਲ ਰਿਹਾ ਹੈ। ਇਸ ਦੌਰਾਨ ਇੱਕ ਬਿੱਲ ਲਿਆਂਦਾ ਜਾ ਰਿਹਾ ਹੈ, ਵਨ ਨੇਸ਼ਨ ਵਨ ਇਲੈਕਸ਼ਨ, ਯਾਨੀ ਕਿ ਇੱਕ ਦੇਸ਼ ਇੱਕ ਚੋਣ। ਸੰਸਦ ਦੇ ਉੱਤੇ ਹਮਲਾ ਹੋਇਆ ਸੀਗਾ ਪਿਛਲੇ ਹਫ਼ਤੇ ਦੇ ਦੌਰਾਨ ਹੀ, 23ਵੀਂ ਬਰਸੀ ਉਹਦੀ ਜਿਹੜੀ ਆ ਮਨਾਈ ਗਈ ਹੈ, ਤਾਂ ਉਹਦੇ ਬਾਰੇ ਵੀ ਕਈ ਅਪਡੇਟਸ।
ਉਸ ਤੋਂ ਬਾਅਦ ਵੀ ਕਿੰਨੀਆਂ ਘਟਨਾਵਾਂ ਵਾਪਰੀਆਂ, ਸਰਕਾਰਾਂ ਆਈਆਂ ਗਈਆਂ, ਸਾਰੇ ਪਾਰਟੀਆਂ ਦੀਆਂ ਆਈਆਂ, ਅਜੇ ਤੱਕ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨਾਂ ਨੇ ਸਬਕ ਕੋਈ ਲਿਆ ਜਾਂ ਨਹੀਂ ਲਿਆ, ਉਹ ਆਪਾਂ ਲੋਕਾਂ ਤੇ ਛੱਡ ਦਿੰਦੇ ਹਾਂ।
ਹੂੰ ਹੂੰ ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ, ਸਿਆਸਤ ਦੇ ਵਿੱਚ, ਵਿਦੇਸ਼ ਦੇ ਵਿੱਚ ਕੀ ਕੁਝ ਵਾਪਰ ਗਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਸਾਰੀਆਂ ਖਬਰਾਂ ਤੇ ਸਰਗਰਮੀਆਂ ਤੇ ਆਪਣਾ ਪ੍ਰਤੀਕਰਮ ਦਿੰਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਪਿਛਲੇ ਹਫ਼ਤੇ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ। ਇੱਕ ਤਾਂ ਇਹ ਕਿ ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਅਕਾਲੀ ਲੀਡਰਾਂ ਨੇ ਜਿਹੜੀ ਉਹਨਾਂ ਨੂੰ ਤਨਖਾਹ ਲੱਗੀ ਸੀ, ਧਾਰਮਿਕ ਸਜ਼ਾ ਵੀ ਕਿਹਾ ਜਾਂਦਾ ਹੈ, ਸੇਵਾ ਵੀ ਕਿਹਾ ਜਾਂਦਾ ਹੈ, ਉਹ ਪੂਰਨ ਕਰ ਲਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹੋਰ ਕਈ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਨਤਮਸਤਕ ਵੀ ਹੋਏ ਨੇ। ਤੇ ਹੁਣ ਅਗਲੇ ਫੈਸਲੇ ਦਾ ਇੰਤਜ਼ਾਰ ਹੈ ਜਾਂ ਫਿਰ ਅਗਲੀ ਕਾਰਗੁਜ਼ਾਰੀ ਸ਼੍ਰੋਮਣੀ Akali Dal ਦੀ ਕੀ ਹੋਵੇਗੀ, ਉਹਦੇ ਤੇ ਸਭ ਦੀਆਂ ਨਜ਼ਰਾਂ ਟਿਕ ਗਈਆਂ ਨੇ।
ਧਰਮਿੰਦਰ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਇਹਨਾਂ ਸਾਰਿਆਂ ਨੂੰ ਬੁਲਾਇਆ ਗਿਆ, ਪੇਸ਼ ਕੀਤਾ ਗਿਆ ਕਿ ਸ਼੍ਰੀਮਾਨ ਜੀ ਆ ਜਾਓ
ਹੂੰ
ਤੇ ਜਵਾਬ ਦਿਓ। ਉਹਦੇ ਵਿੱਚ ਮੇਰਾ ਖਿਆਲ ਹੈ ਅੱਧੀ ਦਰਜਨ ਦੇ ਕਰੀਬ ਇਹ ਜਿਨ੍ਹਾਂ ਨੂੰ ਸਖਤ ਤਨਖਾਹ ਲੱਗੀ, ਭਾਵ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਪਾਤੀਆਂ,
ਹੂੰ ਹੂੰ
ਉਹਨਾਂ ਦੇ ਗਲਾਂ ਦੇ ਵਿੱਚ ਜੋ ਤਖਤੀਆਂ ਪਾਈਆਂ ਉਹਦੇ ਵਿੱਚੋਂ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਚੀਮਾ ਵਗੈਰਾ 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 ਸਨ। ਅੱਧਿਆਂ ਨੂੰ ਤਨਖਾਹ ਲੱਗੀ 5 ਦਿਨ ਦੀ, ਕਈਆਂ ਨੂੰ 10 ਦਿਨ ਦੀ, ਕਿਉਂਕਿ 2 ਦਿਨ, ਇੱਕ ਦਿਨ ਅਕਾਲ ਤਖਤ ਸਾਹਿਬ, ਫਿਰ ਜਿੰਨੇ ਤਖਤ ਨੇ ਉੱਥੇ ਵੀ 2-2 ਦਿਨ ਦੀ ਸੇਵਾ ਇਹਨਾਂ ਨੂੰ ਲਾਈ ਗਈ।
ਹੂੰ
ਸੇਵਾ ਪੂਰੀ ਕਰਕੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ।
ਹੂੰ
ਉੱਥੇ ਜਾ ਕੇ ਇਹਨਾਂ ਨੇ ਆਪਣੀ ਸੇਵਾ ਮੁਕੰਮਲ ਹੋਣ ਤੇ ਅਰਦਾਸ ਕਰਵਾਈ ਗਈ ਕਿ ਲਓ ਜੀ, ਜੋ ਤੁਸੀਂ ਹੁਕਮ ਕੀਤਾ ਸੀ ਅਸੀਂ ਉਹ ਪੂਰਾ ਕਰਤਾ ਤੇ ਅਸੀਂ ਹੁਣ ਸੰਪੂਰਨਤਾ ਦੀ ਅਰਦਾਸ ਕਰਨ ਵਾਸਤੇ ਆਏ ਹਾਂ।
ਹੂੰ ਹੂੰ
ਕੀਤੀ ਵੀ ਗਈ ਕਿਉਂਕਿ ਹੁਕਮ ਸੀ, ਮਰਿਆਦਾ ਹੈ। ਇਸ ਦੇ ਦੌਰਾਨ 2 ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ, 2 ਦਿਨ ਸ੍ਰੀ ਫਤਿਹਗੜ੍ਹ ਸਾਹਿਬ, 2 ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤੇ 2 ਦਿਨ ਸ੍ਰੀ ਮੁਕਤਸਰ ਸਾਹਿਬ ਪਹਿਰੇਦਾਰ ਬਣ ਕੇ ਬੈਠਣਾ ਹੈ, ਭਾਂਡਿਆਂ ਦੀ ਸੇਵਾ ਕਰਨੀ ਹੈ, ਪਾਠ ਸੁਣਨਾ ਤੇ ਉਸ ਤੋਂ ਬਾਅਦ ਫਰਗ
ਹੂੰ ਹੂੰ
ਹੋਣਾ ਹੈ। ਪਖਾਨਿਆਂ ਦੀ ਉਹਦੇ ਵਿੱਚ ਸੇਵਾ ਵੀ ਸੀ। ਇਹਨਾਂ ਸਾਰਿਆਂ ਨੇ ਉਹ ਸੇਵਾ ਕੀਤੀ। ਜਿਹੜੇ ਬਹੁ ਗਿਣਤੀ ਸੁਧਾਰ ਲਹਿਰ ਵਾਲੇ ਸੀ, ਇਹਨਾਂ ਨੂੰ ਤਾਂ 5 ਦਿਨ ਦੀ ਉਹ ਲੱਗੀ ਸੀ।
ਹੂੰ
ਇਹ ਵੀ ਸੀ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਤੁਸੀਂ ਬਹਿ ਕੇ ਸੇਵਾ ਕਰ ਲਓ, ਇਹਨਾਂ ਨੇ ਕੀਤੀ ਹੈ। ਥੋੜ੍ਹਾ ਜਿਹਾ ਢੀਂਡਸਾ ਸਾਹਿਬ ਦੀ ਸਿਹਤ ਕਿਉਂਕਿ ਜ਼ਿਆਦਾ ਨਸਾਜ ਰਹਿੰਦੀ ਹੈ, ਉਹਨਾਂ ਦੀ ਅਜੇ ਮੁਕਤਸਰ ਸਾਹਿਬ ਵਾਲੀ ਸੇਵਾ ਸ਼ਾਇਦ ਅੱਜ ਲਾਸਟ ਹੈ
ਹੂੰ
ਤੇ ਉਹ ਵੀ ਜਾ ਕੇ ਆਪਦੀ ਅਰਦਾਸ ਕਰਵਾ ਲੈਣਗੇ। ਹੁਣ ਜਦੋਂ ਅੱਗੇ ਪੰਜ ਸਿੰਘ ਸਾਹਿਬਾਨ ਜੁੜਦੇ ਆ, ਜੋ ਸੇਵਾ ਇਹ ਕਰਕੇ ਆਏ ਨੇ, ਕੀ ਇਹਨੂੰ ਪ੍ਰਵਾਨ ਕਰ ਲੈਣਗੇ? ਇਹਦੇ ਵਿੱਚ ਕੋਈ ਊਣਤਾਈ ਤਾਂ ਨਹੀਂ? ਪੈਸਿਆਂ ਬਾਰੇ ਇਹ ਕਿਹਾ ਜਾ ਰਿਹਾ ਕਿ 4% ਵਿਆਜ ਲੱਗਿਆ ਹੈ, ਕਈਆਂ ਨੇ ਜਮ੍ਹਾਂ ਕਰਾਤੇ ਆ, ਕਈਆਂ ਦੇ ਰਹਿੰਦੇ ਨੇ। ਖਾਸ ਕਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਹਿੱਸੇ ਦੀ ਇਹ ਜਿਹੜੀ ਰਕਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਵਿੱਚ ਜਮ੍ਹਾਂ ਕਰਾਈ ਜਾਣੀ ਸੀ।
ਹੂੰ ਹੂੰ
ਕਈਆਂ ਨੇ ਸਵਾਲ ਚੁੱਕੇ, ਪਰ ਬਾਅਦ ਚ ਪਤਾ ਲੱਗਿਆ ਕਿ ਸੁਖਬੀਰ ਸਿੰਘ ਸਮੇਤ ਕਈਆਂ ਨੇ ਉਹ ਰਾਸ਼ੀ ਜਮ੍ਹਾਂ ਕਰਵਾ ਵੀ ਦਿੱਤੀ ਹੈ।
ਹੂੰ
ਇਹ ਹੁਣ ਨਿਰਭਰ ਕਰਦਾ ਕਿ 4% ਤੇ ਜਿਹੜਾ ਮਸਲਾ ਵੱਡਾ ਉੱਠਿਆ ਸੀ ਕਿ ਜਿਹੜੇ ਇੱਕ 7 ਮੈਂਬਰੀ ਕਮੇਟੀ ਬਣੀ, ਪਹਿਲਾਂ 6 ਹੀ ਸੀ, ਫਿਰ ਜਾ ਕੇ 7 ਕਰ ਦਿੱਤੇ ਗਏ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ।
ਹੂੰ
ਇਹ ਗੱਲ ਬਹੁਤ ਚਰਚਾ 'ਚ ਹੈ ਕਿ ਜਿਹੜੀ ਗੱਲ ਸਿੰਘ ਸਾਹਿਬ ਫੈਸੀਲ ਤੋਂ ਕਰਦੇ ਨੇ, ਬਾਅਦ ਦੇ ਵਿੱਚ ਉਹਦੇ ਵਿੱਚ ਤਬਦੀਲੀ ਕਿਉਂ ਕੀਤੀ ਜਾਂਦੀ ਹੈ?
ਹੂੰ
ਤੇ ਜਿਹੜੇ ਇਹ ਤਨਖਾਹ ਵਾਲਾ ਮਾਮਲਾ, ਜਿਹੜੇ ਵਰਕਿੰਗ ਕਮੇਟੀ ਮੈਂਬਰ ਸੀ ਉਹਨਾਂ ਦੀ ਤਾਂ ਨਹੀਂ ਬਈ ਇਹਨਾਂ ਨੇ ਮੀਟਿੰਗ ਸੱਦੀ, ਕੋਰ ਕਮੇਟੀ ਦੀ ਬੁਲਾ ਲਈ।
ਤੇ ਧਰਵਿੰਦਰ ਜੀ, 14 ਦਸੰਬਰ ਸ਼੍ਰੋਮਣੀ Akali Dal ਦਾ ਸਥਾਪਨਾ ਦਿਵਸ ਹੈ।
ਹੂੰ ਹੂੰ
ਮੈਨੂੰ ਦੱਸਿਓ ਕੱਲ ਕਿੱਥੇ ਮਨਾਇਆ ਗਿਆ? ਆਮ ਚਰਚਾ ਦੇ ਵਿੱਚ ਇਹ ਗੱਲ ਹੈ ਕਿ ਸ਼੍ਰੋਮਣੀ Akali Dal ਦੇ ਆਗੂ ਭੁੱਲ ਹੀ ਗਏ ਨੂੰ ਤੇ ਸਿਆਸੀ ਰੋਟੀਆਂ ਬਹੁਤ ਸੇਕਦੇ ਹੈ। ਉਹ ਅਜੇ ਤੱਕ ਨਹੀਂ ਹੋਇਆ ਤੇ ਕਹਿੰਦੇ ਜੀ ਸਾਨੂੰ ਤਾਂ 20 ਤੱਕ ਕਹਿਤਾ ਸੀ। ਚਲੋ ਕੋਈ ਨਹੀਂ, ਜੇ ਜ਼ਮਾਨਾ ਵਾਲ ਕੱਢੇ ਕੱਢਿਆ 20 ਵੀ ਆ ਗਿਆ।
ਹੂੰ
ਅੱਜ 15 ਹੋ ਗਈ ਹੈ, 4 ਦਿਨ ਹੀ ਵਿੱਚ ਰਹਿ ਗਏ, ਪੰਜਵੇਂ ਦਿਨ ਤਾਂ 20 ਹੋ ਜੂ, ਫਿਰ ਤੁਸੀਂ ਕੀ ਕਰਦੇ ਹੋ? ਲੋਕਾਂ ਦੇ ਵਿੱਚ ਚਰਚਾ ਕਿ ਇਹ ਅਜੇ ਵੀ ਲਿਚ ਗੜੇਚੀਆਂ ਤੇ ਤੋੜ ਮਰੋੜ ਕੇ ਸਿਸਟਮ ਨੂੰ ਕਰਨਾ ਚਾਹੁੰਦੇ ਆ।
ਹੂੰ
ਕਿਉਂ? ਸੁਖਬੀਰ ਸਿੰਘ ਬਾਦਲ ਦਾ ਜਿਹੜਾ ਇਹਨਾਂ ਨੇ ਕਿਹਾ ਕਿ ਅਸਤੀਫਾ ਲਓ, ਉਹ ਕਹਿੰਦੇ ਜੀ ਮੈਂ ਤਾਂ ਦੇ ਚੁੱਕਿਆ।
ਹੂੰ
ਇਸ ਵੇਲੇ ਜਿਹੜੇ ਇਹ ਵਰਕਿੰਗ ਕਮੇਟੀ ਹੈ ਇਹਨਾਂ ਦੀ ਭੂੰਦੜ ਸਾਹਿਬ ਦੀ ਅਗਵਾਈ ਵਿੱਚ, ਕਿ ਜਦੋਂ ਹੁਣ ਸਿੰਘ ਸਾਹਿਬ ਦੀ ਇਕੱਤਰਤਾ ਹੋਏਗੀ ਉਹਦੇ ਵਿੱਚ ਇਹਨੂੰ ਲਿਆ ਜਾਏਗਾ ਆੜੇ ਹੱਥੀਂ ਕਿ ਤੁਸੀਂ ਸਿੰਘ ਸਾਹਿਬਾਨ ਦੀ ਆਦੇਸ਼ਾਂ ਦੀ ਪੂਰਤੀ ਨਹੀਂ ਕੀਤੀ।
ਹੂੰ ਹੂੰ
ਜਾਂ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਜੀ ਇਹਨਾਂ ਨੇ ਕਹਿਤਾ ਸੀਗਾ ਵਰਕਿੰਗ ਕਮੇਟੀ ਨੇ, ਅਸੀਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਹੀਂ ਕਰਦੇ। ਸੁਧਾਰ ਲਹਿਰ ਵਾਲੇ ਆਪਣਾ ਅਸਤੀਫਾ ਦੇ ਆਏ ਵੀ ਸਾਨੂੰ ਤੁਸੀਂ ਹੁਕਮ ਕੀਤਾ ਸੀ ਜੀ ਆਹ ਸਾਂਭੋ, ਇਹਨਾਂ ਦਾ ਵਿੱਚ ਵਿਚਾਲੇ ਰਹਿੰਦੇ। ਅਜਿਹੇ ਮਾਮਲੇ ਦੇ ਵਿੱਚ ਧਰਵਿੰਦਰ ਜੀ
ਹੂੰ
ਤੁਸੀਂ ਇਹ ਸਮਝੋ ਤਾਂ ਇਹਦਾ ਮਤਲਬ ਸਰਵਉੱਚ ਕੋਈ ਹੋਰ ਹੋ ਗਿਆ, ਸਰਵਉੱਚ ਇੱਕ ਪਰਿਵਾਰ ਬਣ ਗਿਆ ਅਕਾਲ ਤਖਤ ਸਾਹਿਬ ਤੋਂ ਵੀ।
ਹੂੰ
ਇਹ ਵਿਦਵਾਨਾਂ ਦੇ ਵਿੱਚ ਚਰਚਾਵਾਂ ਚੱਲਦੀਆਂ ਨੇ।
ਜੀ।
ਹੁਣ ਦੇਖਣਾ ਹੋਵੇਗਾ ਜਿੱਦਣ Jathedar ਸਾਹਿਬ ਨੇ ਇਹਨਾਂ ਨੂੰ ਬੁਲਾਇਆ ਉਹਨੂੰ ਉਹ ਕਿਸ ਤਰੀਕੇ ਨਾਲ ਲੈਂਦੇ ਆ। ਇਹਦੇ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਆ ਔਰ ਇਹ Akali Dal ਦੀਆਂ ਜਿਹੜੀਆਂ ਗਲਤੀਆਂ ਤੋਂ ਬਾਅਦ ਸਥਾਪਨਾ ਹੈ, ਸਥਾਪਨਾ ਹੋਊਗੀ ਤਾਂ ਜੇ ਸੰਗਤ ਇਹਨਾਂ ਦੀ ਗੱਲ ਮੰਨੂਗੀ।
ਹੂੰ
ਕੀ ਇਹ ਸਾਰਾ ਕੁਝ ਸੰਗਤ ਮੁਤਾਬਕ ਹੋਇਆ? ਕਈ ਲੋਕ ਤਾਂ ਇਹ ਵੀ ਜਿੱਡੇ ਵੱਡੇ ਇਹਦੇ ਗੁਨਾਹ ਨੇ, ਇਹਨੂੰ ਤਾਂ ਪੰਥ ਚੋਂ ਛੇਕਣਾ ਚਾਹੀਦਾ ਸੀ।
ਹੂੰ
ਤੁਸੀਂ ਨਰਾਇਣ ਸਿੰਘ ਚੌੜਾ ਦੀ ਤਾਂ ਜਾਣ ਕੇ ਕਹਿੰਦੇ ਹੋ ਇਹਨਾਂ ਨੂੰ ਪੰਥ ਚੋਂ ਛੇਕੋ, ਕਿਸ ਕਰਕੇ? ਉਹਨੇ ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਕਥਿਤ ਰੂਪ ਵਿੱਚ ਗੋਲੀ ਚਲਾਤੀ
ਹੂੰ
ਤੇ ਜਿਹੜੇ ਬੱਜਰ ਗੁਨਾਹ ਇਹਨਾਂ ਵੱਲੋਂ ਹੋਏ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਹੁਰਮਤੀਆਂ ਹੋਈਆਂ, ਉੱਥੇ ਗੋਲੀ ਚੱਲੀ, ਦੋ ਵਿਅਕਤੀ ਸ਼ਹੀਦ ਹੋ ਗਏ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ।
ਹੂੰ
ਇਹ ਗੁਨਾਹ ਘੱਟ ਨੇ? ਗੁਰੂ ਸਾਹਿਬ ਦੀ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਇਹ ਗੁਨਾਹ ਘੱਟ ਹੈ?
ਹੂੰ
ਆਮ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਜਿਹੜਾ ਕੁਝ ਇਹਨਾਂ ਨੇ ਕੀਤਾ ਉਹ ਨਹੀਂ ਹੈ, ਉਹਦੀ ਥਾਂ ਦੇ ਉੱਤੇ ਇਹ ਖਾਨਾ ਪੂਰਤੀ ਕਰਨ ਲੱਗੇ ਵੇ ਨੇ। ਹੁਣ ਕੀ Jathedar ਸਾਹਿਬ ਉਹ ਚੀਜ਼ ਸਵੀਕਾਰਦੇ ਆ ਜਾਂ ਨਹੀਂ, ਇਹ Jathedar ਸਾਹਿਬ ਤੇ ਨਿਰਭਰ ਕਰਦਾ ਹੈ। ਮੇਰਾ ਖਿਆਲ ਅਸੀਂ ਕੋਈ ਕਿੰਤੂ ਪਰੰਤੂ ਬਿਲਕੁਲ ਨਾ ਕਰਕੇ ਇਹ Jathedar ਸਾਹਿਬ ਦੇ ਉੱਤੇ ਹੀ ਛੱਡ ਦੇਣਾ ਚਾਹੀਦਾ।
ਜੀ ਬਿਲਕੁਲ ਢਿੱਲੋਂ ਸਾਹਿਬ, ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਦੋ ਮੋਰਚੇ ਚੱਲ ਰਹੇ ਨੇ, ਇੱਕ ਸ਼ੰਭੂ ਬੈਰੀਅਰ ਤੇ ਤੇ ਦੂਜਾ ਖਨੌਰੀ ਬੈਰੀਅਰ ਤੇ। ਖਨੌਰੀ ਬੈਰੀਅਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਉਹਨਾਂ ਦੀ ਜਾਰੀ ਹੈ ਤੇ 20 ਕੁ ਦਿਨ ਉਹਨਾਂ ਨੂੰ ਹੋ ਚੁੱਕੇ ਨੇ ਇਸ ਪੂਰੇ ਹਾਲਾਤਾਂ ਚੋਂ ਗੁਜ਼ਰਦੇ ਹੋਏ, ਹਾਲਤ ਵੀ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ। ਦੂਜੇ ਪਾਸੇ ਸ਼ੰਭੂ ਵਾਲੇ ਪਾਸਿਓਂ ਤਿੰਨ ਜਥੇ ਲਗਾਤਾਰ ਰਵਾਨਾ ਹੋ ਚੁੱਕੇ ਨੇ, ਪਰ ਕੋਈ ਵੀ ਜਥਾ ਕਾਮਯਾਬ ਨਹੀਂ ਹੋਇਆ ਜਿਹੜਾ ਹਰਿਆਣਾ ਦੇ ਵਿੱਚ ਦਾਖਲ ਹੋ ਸਕੇ। ਕਾਫੀ ਤਸ਼ੱਦਦ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਅਥਰੂ ਗੈਸ ਦੇ ਗੋਲੇ ਵਰਾਏ ਜਾਂਦੇ ਨੇ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਕਾਫੀ ਕੁਝ ਇਸ ਅੰਦੋਲਨ ਦੇ ਦੌਰਾਨ ਚੱਲਦਾ ਨਜ਼ਰ ਆ ਰਿਹਾ ਹੈ। ਸਵਾਲ ਉਹੀ ਹੈ ਕਿ ਕੁਝ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਹੈ, ਬਾਕੀ ਜਥੇਬੰਦੀਆਂ ਕਿਵੇਂ ਇਕਜੁੱਟ ਹੋਣਗੀਆਂ? ਕਈਆਂ ਨੇ ਤਾਂ ਕਹਿਣਾ ਸ਼ੁਰੂ ਕਰ ਦਿੱਤਾ, ਜਿਵੇਂ ਲੱਖਾ ਸਿਧਾਣਾ ਨੇ ਕਹਿਤਾ, ਕਹਿੰਦੇ ਜੀ ਡੱਲੇਵਾਲ ਸਾਹਿਬ ਨੂੰ ਉਹਨਾਂ ਦਾ ਸਰੀਰ ਹੀ ਅੰਦਰੋਂ ਖਾਣਾ ਸ਼ੁਰੂ ਕਰ ਚੁੱਕਿਆ ਹੈ, ਕਿਉਂਕਿ ਜਿਹੜੇ ਸੈੱਲਸ ਨੇ ਉਹ ਬਣਨੇ ਜਿਹੜੇ ਨਵੇਂ ਉਹ ਘਟ ਜਾਂਦੇ ਨੇ ਜਦੋਂ ਤੁਸੀਂ ਖਾਂਦੇ ਪੀਂਦੇ ਨਹੀਂ ਕੁਝ, ਤੇ ਹੌਲੀ ਹੌਲੀ ਉਹ ਸਰੀਰ ਦੇ ਵਿੱਚੋਂ ਹੀ ਡਿਮਾਂਡ ਪੂਰੀ ਹੋਣ ਲੱਗ ਪੈਂਦੀ ਹੈ। ਕਹਿੰਦੇ ਜਦੋਂ ਉਹਨਾਂ ਨੂੰ ਕੁਝ ਹੋ ਗਿਆ ਉਦੋਂ ਵੀ ਤਾਂ ਤੁਸੀਂ ਇਕੱਠੇ ਹੋ ਕੇ ਆਓਗੇ, ਹੁਣ ਆ ਜਾਓ, ਆ ਕੇ ਮੌਕਾ ਸੰਭਾਲ ਲਓ।
ਨਹੀਂ, ਇਸ ਸੱਦੇ ਦਾ ਅਸਰ ਵੀ ਹੋਇਆ।
ਹੂੰ
ਉਗਰਾਹਾਂ ਸਾਹਿਬ ਬੋਲੇ,
ਹੂੰ
ਲੱਖੋਵਾਲ ਹੋਰੀ, ਰਕੇਸ਼ ਟਿਕੈਤ ਹੋਰੀ
ਹੂੰ
ਤੇ ਇਹਨਾਂ ਦੇ ਕਈ ਬਰਾਬਰ ਦੇ ਭਾਈਵਾਲ, ਉਹਨਾਂ ਨੇ ਵੀ ਹਾਅ ਦਾ ਨਾਰਾ ਮਾਰਿਆ।
ਹੂੰ ਹੂੰ
ਇਹ ਗੱਲ ਤਾਂ ਚੱਲੀ ਸੀ ਕਿ ਜੇ ਅੱਜ ਤੁਸੀਂ ਉੱਥੇ ਨਹੀਂ ਜਾਂਦੇ, ਕੱਲ੍ਹ ਨੂੰ ਜੇ ਡੱਲੇਵਾਲ ਸਾਹਿਬ, ਅਸੀਂ ਨਹੀਂ ਕਹਿੰਦੇ ਕੋਈ ਕੂਚ ਕਰਨ, ਅਸੀਂ ਕਹਿੰਦੇ ਹਾਂ ਕਿ ਉਹ ਵੱਡੀ ਉਮਰ ਮੰਨਣ, ਆਪਣੀਆਂ ਅੱਖਾਂ ਨਾਲ ਇਸ ਮੋਰਚੇ ਦੀ ਸਫਲਤਾ ਦੇਖ ਕੇ ਜਾਣ। ਪਰ ਜਿਸ ਸਥਿਤੀ ਦੇ ਵਿੱਚ ਤੁਰ ਪਏ, ਖਾ ਕੁਛ ਰਹੇ ਨਹੀਂ, 20 ਦਿਨ ਹੋ ਗਏ, ਮੰਨਣਾ ਪਊ ਕਿ ਉਸ ਵਿਅਕਤੀ ਦਾ ਸਿਰੜ ਹੈਗਾ। ਉਹ ਤਿਆਰੀ ਕਰਕੇ ਬੈਠੇ ਨੇ। ਆਪਣੀ ਜਾਇਦਾਦ ਉਹਨਾਂ ਨੇ ਆਪਦੀਆਂ ਅਗਲੀਆਂ ਪੀੜ੍ਹੀਆਂ ਦੇ ਵਿੱਚ ਵਸੀਅਤ ਕਰਵਾ ਦਿੱਤੀ ਹੈ।
ਸਾਰੀ ਜ਼ਿੰਦਗੀ ਉਹਨਾਂ ਨੇ ਕਿਸਾਨੀ ਦੇ ਲੇਖੇ ਲਾਤਾ। ਪਰ ਡੱਲੇਵਾਲ ਸਾਹਿਬ ਨੂੰ ਵੀ ਹਰ ਗੱਲ ਰਿਜਿਡ ਹੋ ਕੇ ਨਹੀਂ ਕਰਨੀ ਚਾਹੀਦੀ। ਇਹ ਲੋਕਤੰਤਰ ਸਿਸਟਮ ਹੈ, ਇਹਦੇ ਵਿੱਚ ਤੁਸੀਂ ਆਪਣੀਆਂ ਗੱਲਾਂ ਵੀ ਮਨਾ ਲਓ, ਦੂਜੇ ਦੀਆਂ ਵੀ ਮੰਨ ਲਓ।
ਹੂੰ
ਸੋ ਜਦੋਂ ਸੁਪਰੀਮ ਕੋਰਟ ਨੇ ਵੀ ਕਹਿਤਾ ਉਹਨਾਂ ਦਾ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਮਰਨ ਤੇ ਨਾ ਛੱਡੋ, ਧੱਕੇ ਨਾਲ ਉਹਨਾਂ ਤੋਂ ਮਰਨ ਵਰਤ ਨਾ ਖਲਵਾਓ। ਪਹਿਲੀ ਵਾਰ ਹੈ ਜਦੋਂ ਸੁਪਰੀਮ ਕੋਰਟ ਨੇ ਏਡੀ ਵੱਡੀ ਟਿੱਪਣੀ ਕੀਤੀ ਹੋਵੇ, ਤੇ ਮੈਨੂੰ ਤਾਂ ਨਹੀਂ ਲੱਗਦਾ 3 ਦਿਨ ਹੋ ਗਏ ਅੱਜ ਕਿ ਕੇਂਦਰ ਦੀ ਸਰਕਾਰ ਜਾਂ ਸੂਬਾ ਸਰਕਾਰਾਂ ਤੇ ਕੋਈ ਕੰਨ ਤੇ ਜੂੰ ਸਰਕੀ।
ਹੂੰ
ਉਹ ਤਾਂ ਜਿਉਂਦੀਆਂ ਤਿਉਂ ਵਾਲੀਆਂ ਗੱਲਾਂ ਕਰਦੇ ਪਏ ਨੇ। ਮੇਰੀ ਬੇਨਤੀ ਹੈ ਵੱਡੇ ਪੱਧਰ ਤੇ ਕਿ ਇਹਨੂੰ ਗੰਭੀਰਤਾ ਨਾਲ ਲਓ, ਦੂਜੀਆਂ ਜਥੇਬੰਦੀਆਂ ਵੀ ਨਾਲ ਰਲਣ, ਤੇ ਜਿਹੜੀਆਂ ਦੂਜੀਆਂ ਕਹਿੰਦੇ ਵੀ ਸਾਨੂੰ ਤਾਂ ਇਹਨਾਂ ਨੇ ਕਦੇ ਸੱਦਾ ਦਿੱਤਾ ਹੀ ਨਹੀਂ, ਇਹ ਤਾਂ ਆਪੋ ਧਾਪੀ 'ਚ ਲੱਗੇ ਹੋਏ ਆ, ਹੁਣ ਇਹ ਮੌਕਾ ਨਹੀਂ, ਫਲਾਣੇ ਨੇ ਸੱਦਾ ਨਹੀਂ ਦਿੱਤਾ, ਫਲਾਣੇ ਨੇ ਬੁਲਾਇਆ ਨਹੀਂ, ਫਲਾਣੇ ਨੇ, ਜਿਵੇਂ ਤੁਹਾਨੂੰ ਯਾਦ ਆ ਨਾ ਜਦੋਂ ਵਿਆਹ ਹੁੰਦਾ ਮੁੰਡੇ ਦਾ ਆਮ ਤੌਰ ਤੇ ਫੁੱਫੜ ਰੁੱਸ ਜਾਂਦਾ।
ਹੂੰ ਹੂੰ ਹੂੰ
ਹੁਣ ਇਹ ਫੁੱਫੜ ਰੁੱਸਣ ਵਾਲਾ ਸਮਾਂ ਨਹੀਂ, ਮੰਗਾਂ ਸਾਰੇ ਪੰਜਾਬ ਦੀਆਂ ਨੇ।
ਹੂੰ
ਜਿਹੜਾ ਤੁਹਾਡਾ ਆਪਸ ਵਿੱਚ ਦੀ ਖਲਾਅ ਆ, ਆਪਸ ਵਿੱਚ ਦੀ ਏਕਾ ਨਹੀਂ ਹੈ, ਇਹ ਸਭ ਤੋਂ ਵੱਡਾ ਅੜਿੱਕਾ ਇਹਨਾਂ ਮਾਮਲਿਆਂ ਦੇ ਵਿੱਚ।
ਹੂੰ
ਤੁਸੀਂ ਕਿਉਂ ਨਹੀਂ ਇਕੱਠੇ ਹੁੰਦੇ? ਤੁਹਾਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਨਾਲ ਤੁਰੋ, ਇਹ ਗੱਲ। ਪਰ ਇਹ ਇਕੱਠੇ ਨਹੀਂ ਹੋ ਰਹੇ। ਇਸ ਵੇਲੇ ਇਕੱਠੇ ਹੋ ਕੇ ਇਕਜੁੱਟ ਹੋ।
ਹੂੰ
ਜਦੋਂ ਤੱਕ ਤੁਸੀਂ ਹਰਿਆਣੇ ਦੀਆਂ ਜਥੇਬੰਦੀਆਂ ਨੂੰ ਨਾਲ ਨਹੀਂ ਲੈਂਦੇ, ਇਹਨਾਂ ਨੇ ਇਸੇ ਤਰ੍ਹਾਂ ਰੋਕੀ ਜਾਣਾ। ਪਹਿਲਾਂ ਉਹ ਸਵਾਦ ਚੱਕ ਚੁੱਕੇ ਨੇ ਤੇ ਹੁਣ ਉਹਨਾਂ ਨੇ ਤੁਹਾਨੂੰ ਜਾਣ ਨਹੀਂ ਦੇਣਾ। ਕਹਿੰਦੇ ਆ ਕਿ ਰਸਾਇਣ ਆਧਾਰਿਤ ਕੱਲ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਇਹ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੈ।
ਹੂੰ ਹੂੰ
ਜੇ ਬੰਦੇ ਨੇ ਕਿਸੇ ਨੇ ਅਪਰਾਧ ਵੀ ਕੀਤਾ ਹੋਵੇ ਤਾਂ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਵੀ ਜਿਹੜੀ ਹੈ ਕਦਰ ਕਰਨੀ ਚਾਹੀਦੀ ਹੈ। ਸੋ ਜਿਹੜੀਆਂ ਮੰਗਾਂ ਨੇ, ਸਭ ਤੋਂ ਵੱਡੀ ਤਾਂ MSP ਦੀ ਹੈ। ਹਰਿਆਣੇ ਦਾ ਮੁੱਖ ਮੰਤਰੀ ਸੈਣੀ ਕਹਿ ਰਹੇ ਨੇ, ਨਾਇਬ ਸਿੰਘ ਸੈਣੀ, ਕਿ ਅਸੀਂ ਤਾਂ ਦੇਈ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ ਉਹ MSP ਦੀ ਗਰੰਟੀ ਨਾਲ ਦੇ ਰਹੇ ਹਾਂ, ਜੇ ਪੰਜਾਬ ਵਾਲੇ ਨਹੀਂ ਦਿੰਦੇ ਤਾਂ ਪੰਜਾਬ ਵਾਲਿਆਂ ਨਾਲ ਗੱਲ ਕਰੋ।
ਹੂੰ ਹੂੰ
ਪਰ ਉੱਥੇ ਜਿਸ ਤਰ੍ਹਾਂ ਦੇ ਤਣਾਅ ਬਣਦੇ ਆ, ਮਾਹੌਲ ਐ ਪੈਦਾ ਕਰਤਾ ਜਿਵੇਂ ਹਰਿਆਣਾ ਤੇ ਪੰਜਾਬ ਬਾਰਡਰ ਤੇ ਬੈਠੇ ਨੇ।
ਹੂੰ
ਅਜੇ ਵੀ ਇਹ ਆਗੂਓ, ਕਸੂਰ ਤੁਹਾਡੇ 'ਚ ਵੀ ਨੇ ਸਾਰਿਆਂ 'ਚ।
ਹੂੰ
ਤੁਸੀਂ ਉਹ ਸਾਰੇ ਗੁੱਸੇ ਗਿਲੇ ਭੁਲਾ ਕੇ ਇਸ ਵੇਲੇ ਡੱਲੇਵਾਲ ਸਾਹਿਬ ਦੀ ਜਿਹੜੀ ਮਤਲਬ ਉਹਨਾਂ ਦੀ ਜਾਨ ਹੈ, ਉਹ ਵੱਡੇ ਖਤਰੇ ਵਿੱਚ ਹੈ। ਉਹਨਾਂ ਨੂੰ ਬਚਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਤੇ ਬਚਾਉਣਾ ਵੀ ਚਾਹੀਦਾ।
ਜੀ ਬਿਲਕੁਲ ਟੱਲ ਸਾਹਿਬ, ਤੇ ਸੰਸਦ ਦੇ ਵਿੱਚ ਕਾਰਵਾਈ ਚੱਲ ਰਹੀ ਹੈ, ਸਦਨ ਦੀ ਸਰਦ ਰੁੱਤ ਦਾ ਇਜਲਾਸ ਚੱਲ ਰਿਹਾ ਹੈ। ਇਸ ਦੌਰਾਨ ਇੱਕ ਬਿੱਲ ਲਿਆਂਦਾ ਜਾ ਰਿਹਾ ਹੈ, ਵਨ ਨੇਸ਼ਨ ਵਨ ਇਲੈਕਸ਼ਨ, ਯਾਨੀ ਕਿ ਇੱਕ ਦੇਸ਼ ਇੱਕ ਚੋਣ। ਇਹਨੂੰ ਲੈ ਕੇ ਵਿਰੋਧੀ ਕਾਫੀ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ, ਇਹਦਾ ਵਿਰੋਧ ਵੀ ਹੋ ਰਿਹਾ ਹੈ, ਪਰ ਇਹਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਹਰੀ ਝੰਡੀ ਮਿਲ ਗਈ ਹੈ, ਜਿਸ ਤੋਂ ਬਾਅਦ ਹੁਣ ਇਹਨੇ ਲੋਕ ਸਭਾ ਦੇ ਵਿੱਚ ਪੇਸ਼ ਹੋਣਾ ਹੈ ਤੇ ਉੱਥੇ ਵੀ ਜੇਕਰ ਹਰੀ ਝੰਡੀ ਮਿਲਦੀ ਹੈ ਤਾਂ ਫਿਰ ਰਾਜ ਸਭਾ, ਰਾਜ ਸਭਾ ਤੋਂ ਬਾਅਦ ਫਿਰ ਇੱਕ ਜਿਹੜੇ ਦਸਤਖਤ ਨੇ, ਮੋਹਰ ਲੱਗਣੀ ਰਾਸ਼ਟਰਪਤੀ ਸਾਹਿਬਾ ਦੀ ਰਹਿ ਜਾਏਗੀ ਤੇ ਉਹ ਬਿੱਲ ਇੱਕ ਤਰੀਕੇ ਨਾਲ ਪੱਕਾ ਹੋ ਜਾਏਗਾ ਤੇ ਕਦੇ ਵੀ ਫਿਰ ਇਹ ਚੋਣਾਂ ਨੇ ਜਿਹੜੀਆਂ ਇੱਕੋ ਵਾਰ 'ਚ ਕਰਵਾਈਆਂ ਜਾ ਸਕਦੀਆਂ ਨੇ ਉਸ ਬਿੱਲ ਦੇ ਮੁਤਾਬਕ। ਤੇ ਦੂਜੇ ਪਾਸੇ ਸੰਸਦ ਦੇ ਉੱਤੇ ਹਮਲਾ ਹੋਇਆ ਸੀਗਾ ਪਿਛਲੇ ਹਫਤੇ ਦੇ ਦੌਰਾਨ ਹੀ, 23ਵੀਂ ਬਰਸੀ ਉਹਦੀ ਜਿਹੜੀ ਆ ਮਨਾਈ ਗਈ ਹੈ, ਤਾਂ ਉਹਦੇ ਬਾਰੇ ਵੀ ਕਈ ਅਪਡੇਟਸ ਨੇ।
ਹਾਂ ਬਿਲਕੁਲ ਧਰਮਿੰਦਰ ਜੀ, ਇਹ ਮੇਰਾ ਖਿਆਲ 11 ਦਸੰਬਰ ਨੂੰ ਸ਼ਾਇਦ ਇਹ ਹੋਇਆ ਸੀ। ਉਹਦੀ ਬਰਸੀ ਪਿਛਲੇ ਸਾਲ 23ਵੀਂ ਬਰਸੀ ਹੈ।
13 ਨੂੰ ਹੋਇਆ ਸੀ।
ਹਾਂ, 13 13 11 12 ਇੱਕ ਤਰੀਕ ਨੂੰ ਵੀ ਹੋਇਆ ਸੀ ਤੇ ਉਹਦੀ ਜਿਹੜੀ ਹੈ ਬਰਸੀ ਮਨਾਈ ਜਾ ਰਹੀ ਹੈ।
ਹੂੰ
ਉੱਥੇ ਸੰਸਦ ਦੇ ਵਿੱਚ ਸਾਰਿਆਂ ਨੇ, ਭਾਵੇਂ ਕਿਸੇ ਪਾਰਟੀ ਦਾ ਸੀ, ਸਾਂਝੇ ਰੂਪ ਦੇ ਵਿੱਚ ਜਿਹੜੇ ਬੰਦੇ ਉਦੋਂ ਸਾਨੂੰ ਸਾਥ ਛੱਡ ਗਏ ਸੀ, ਉਹਨਾਂ ਦੀ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਨੂੰ ਔਰ ਇਕਜੁੱਟਤਾ ਦੇ ਨਾਲ ਸਾਰਿਆਂ ਨੂੰ ਯਾਦ ਕੀਤਾ, ਕਿਉਂਕਿ ਉਹ ਦੇਸ਼ ਦੇ ਸ਼ਹੀਦ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਜਾਨ ਵਾਰ ਗਏ ਸਨ।
ਹੂੰ
ਉਸ ਤੋਂ ਬਾਅਦ ਵੀ ਕਿੰਨੀਆਂ ਘਟਨਾਵਾਂ ਵਾਪਰੀਆਂ, ਸਰਕਾਰਾਂ ਆਈਆਂ ਗਈਆਂ, ਸਾਰੇ ਪਾਰਟੀਆਂ ਦੀਆਂ ਆਈਆਂ, ਅਜੇ ਤੱਕ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨਾਂ ਨੇ ਸਬਕ ਕੋਈ ਲਿਆ ਜਾਂ ਨਹੀਂ ਲਿਆ, ਉਹ ਆਪਾਂ ਲੋਕਾਂ ਤੇ ਛੱਡ ਦਿੰਦੇ ਹਾਂ।
ਹੂੰ ਹੂੰ
ਸੋ ਉਹ ਬਰਸੀ ਸੀ, ਉਹ ਬਰਸੀ ਮਨਾਈ ਗਈ। ਅਫਸੋਸ ਇਸ ਗੱਲ ਦਾ ਹੈ ਕਿ ਸੰਸਦ ਤੱਕ ਇਹ ਲੋਕ ਪਹੁੰਚੇ, ਪਰ ਅਜੇ ਤੱਕ ਧਰਮਿੰਦਰ ਜੀ ਤਕਰੀਬਨ ਤਕਰੀਬਨ 23 ਸਾਲ ਇਹ ਲੰਘ ਗਏ ਨੇ, ਕਿਉਂਕਿ ਇੱਕ ਚੀਜ਼ ਜਿਹੜੀ ਆ ਉਹ 1 ਦਸੰਬਰ ਨੂੰ ਵੀ ਹੋਈ ਸੀ
ਹੂੰ
ਤੇ 2001 ਦੇ ਵਿੱਚ, ਇਸੇ ਕਰਕੇ ਤਾਂ 23ਵੀਂ ਬਰਸੀ ਮਨਾਈ ਗਈ ਹੈ।
ਹੂੰ
ਅੱਜ ਤੱਕ ਇਹ 2 ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਇਹਦੀ ਪੂਰੀ ਰੂਪਰੇਖਾ ਕੋਈ ਦੱਸੇਗਾ?
ਹੂੰ
ਕਿਹਨੇ ਇਹਦੀ ਸਾਜ਼ਿਸ਼ ਕੀਤੀ, ਕੌਣ-ਕੌਣ ਵਿੱਚ ਆਏ, ਕਿਉਂ ਆਏ? ਕਿ ਕੋਈ ਭਾਰਤ ਦੇ ਵਿੱਚ ਬੈਠਾ ਨਾਗਰਿਕ ਤਾਂ ਨਹੀਂ ਉਹਦੇ ਵਿੱਚ ਸ਼ਾਮਲ?
ਹੂੰ
ਇਹ ਲੋਕ ਚਾਹੁੰਦੇ ਨੇ ਕਿ ਲੋਕਾਂ ਨੂੰ ਦੱਸਿਆ ਜਾਵੇ ਕਿ ਇਹਦਾ ਅਸਲ ਕਾਰਨ ਕੀ ਸੀ, ਕਿਉਂ ਹੋਇਆ ਤੇ ਉਹ ਲੋਕ ਸੰਸਦ ਤੱਕ ਪਹੁੰਚਣ ਵਿੱਚ ਕਾਮਯਾਬ ਕਿਵੇਂ ਹੋ ਗਏ।
ਹੂੰ
ਫਿਰ ਕਿਹੜਾ ਸਭ ਕੁਝ ਸਿੱਖ ਲਿਆ? ਦੇਖੋ ਪਿੱਛੇ ਜੇ ਤੁਹਾਨੂੰ ਪਤਾ ਜਦੋਂ ਸੈਸ਼ਨ ਚੱਲਦਾ ਸੀ ਤਾਂ ਕੁਝ ਵਿਸਫੋਟਕ ਪਦਾਰਥ ਲੈ ਕੇ ਵਿੱਚ ਜਾ ਵੜੇ ਸੀਗੇ
ਹੂੰ
ਤੇ ਫਿਰ ਕਹਿ ਕੇ ਉੱਥੇ ਸਿਰਫ ਤੇ ਸਿਰਫ ਸਿਆਸਤ ਕਰਦੇ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਵੀ ਜਿਹੜਾ ਮਰਜ਼ੀ ਆਓ ਇੱਥੇ ਹਮਲਾ ਕਰਕੇ ਤੁਰਦੇ ਬਣੋ।
ਹੂੰ
ਕਹਿਣਾ ਦੂਜਿਆਂ ਨੂੰ ਕਿ ਉਹਨਾਂ ਨੇ ਤਾਂ ਜੀ ਆਹ ਕਰਤਾ, ਉਹ ਕਰਤਾ, ਉਹ ਕਰਤਾ। ਅੱਜ ਜ਼ਿੰਮੇਵਾਰੀ ਮੌਜੂਦਾ ਹੁਕਮਰਾਨਾਂ ਦੀ ਹੈ।
ਹੂੰ
ਇਹਨਾਂ ਨੇ ਕਿੰਨਾ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਪਾਰਲੀਮੈਂਟ ਦੀ ਸੁਰੱਖਿਆ ਨੂੰ ਗੰਭੀਰਤਾ ਨਾਲ ਲਿਆ, ਇਹਦੇ ਉੱਤੇ ਆਪ ਹੀ ਮੰਨ ਲੈਣ ਤਾਂ ਚੰਗਾ ਹੈ। ਤੇ ਜਿੱਥੇ ਜਿੱਥੇ ਊਣਤਾਈਆਂ ਨੇ ਉਹਨਾਂ ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ।
ਜੀ ਢਿੱਲੋਂ ਸਾਹਿਬ, ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈ, ਖਾਸ ਕਰ ਅਡਾਨੀ ਵਾਲੇ ਮਾਮਲੇ ਦੇ ਉੱਤੇ ਚਰਚਾ ਕਰਨਾ ਚਾਹੁੰਦੀ ਹੈ ਵਿਰੋਧੀ ਧਿਰ, ਪਰ ਭਾਜਪਾ ਦੇ ਆਪਣੇ ਹੀ ਪ੍ਰਤੀਕਰਮ ਆ ਜਾਂਦੇ ਨੇ। ਕਈ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਕੀਤੇ ਗਏ, ਮੂੰਹਾਂ ਦੇ ਉੱਤੇ ਮਖੌਟੇ ਲਗਾ ਕੇ ਵੀ ਕਾਂਗਰਸ ਨੇ ਰੋਸ ਪ੍ਰਦਰਸ਼ਨ ਕੀਤਾ। ਦੂਜੇ ਪਾਸੇ ਗੁਲਾਬ ਦੇ ਫੁੱਲ ਤੇ ਕੌਮੀ ਝੰਡੇ ਵੀ ਦਿੱਤੇ ਗਏ ਬੀਜੇਪੀ ਦੇ ਸਾਂਸਦਾਂ ਨੂੰ ਕਾਂਗਰਸ ਵਾਲਿਆਂ ਵੱਲੋਂ ਤੇ ਇੰਡੀਆ ਗੱਠਜੋੜ ਵਾਲਿਆਂ ਵੱਲੋਂ। ਤਾਂ ਦੂਜੇ ਪਾਸੇ ਧਨਖੜ ਸਾਹਿਬ ਦਾ ਵੀ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ, ਉਹਨਾਂ ਦੇ ਖਿਲਾਫ ਵੀ ਜਿਹੜਾ ਬੇਭਰੋਸਗੀ ਵਾਲਾ ਅਵਿਸ਼ਵਾਸ ਵਾਲਾ ਮਤਾ ਹੁੰਦਾ ਹੈ, ਉਹ ਵਿਰੋਧੀ ਜਿਹੜੇ ਸਾਂਸਦ ਨੇ ਉਹ ਲੈ ਕੇ ਆਏ ਨੇ ਜੀ।
ਦੇਖੋ ਧਰਮਿੰਦਰ, ਇਹ ਸਾਰੀ ਚੀਜ਼ ਹੈ ਜਿਹੜੀ ਵਿਰੋਧੀ ਬੇਭਰੋਸਗੀ ਦਾ ਮਤਾ
ਹੂੰ
ਕਈ ਵਾਰ ਤਾਂ ਟੁੱਟਣਾ ਹੀ ਹੁੰਦਾ, ਪਰ ਉਹਨਾਂ ਦਾ ਅਧਿਕਾਰ ਹੈ ਲੋਕਤੰਤਰ ਪ੍ਰਣਾਲੀ ਦੇ ਵਿੱਚ ਉਹ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਆ। ਮੈਂ ਇੱਕੋ ਬੇਨਤੀ ਕਰਾਂ ਕਿ ਸੰਸਦ ਨੂੰ ਸੰਸਦ ਰਹਿਣ ਦਿਓ।
ਹੂੰ
ਤੁਸੀਂ ਕਿਉਂ ਨਹੀਂ ਜਿਹੜੀਆਂ ਅਸਲ ਕਦਰ ਕੀਮਤਾਂ ਨੇ ਉਹਦੇ ਤੇ ਖੜਦੇ? ਹੁਣ ਭਾਜਪਾ ਦੇ ਆਗੂ ਭਾਈਵਾਲ ਸੱਤਾ 'ਚ ਨੇ, ਉਹ ਉਧਰ ਦੀ ਗੱਲ ਕਰਦੇ ਆ। ਪਹਿਲਾਂ ਕਾਂਗਰਸ ਸੀ, ਉਹ ਉਦਾਂ ਦੀ ਗੱਲ ਕਰਦੇ ਸੀ। ਕਿਉਂ ਤੁਸੀਂ ਜਿਹੜੀਆਂ ਦੇਸ਼ ਦੀਆਂ ਕਦਰਾਂ ਕੀਮਤਾਂ ਨੇ ਉਹਨੂੰ ਪਿੱਠ ਕਿਉਂ ਦਿਖਾਉਂਦੇ ਹੋ? ਲੋਕਾਂ ਨੂੰ ਪਤਾ ਤਾਂ ਲੱਗੇ ਕਿ ਅਸੀਂ ਇੰਨੇ ਸੰਸਦ ਜਿਤਾ ਕੇ ਭੇਜੇ ਨੇ, ਉਹ ਕੋਈ ਸਾਡੀ ਗੱਲ ਕਰਦੇ ਵੀ ਆ ਕਿ ਨਹੀਂ ਕਰਦੇ, ਤੇ ਜਾਂ ਸਿਰਫ ਰੌਲਾ ਗੋਲਾ ਪਾ ਕੇ ਭੱਤੇ ਲੈ ਕੇ ਤੇ ਘਰਾਂ ਨੂੰ ਤੁਰ ਪੈਂਦੇ ਆ।
ਸੋ ਇਹ ਜਿਹੜਾ ਧਨਖੜ ਸਾਹਿਬ ਵਾਲਾ ਮੁੱਦਾ ਹੈਗਾ, ਉਹ ਆਪਣਾ ਦਾਅਵਾ ਕਰਦੇ ਆ ਤੇ ਦੂਜੇ ਉਹਦਾ ਵਿਰੋਧ ਕਰ ਰਹੇ ਨੇ। ਚੰਗਾ ਇਹ ਹੋਵੇ ਕਿ ਸਾਂਝੇ ਮੁੱਦੇ ਦੇ ਉੱਤੇ ਇਕਜੁੱਟਤਾ ਦੇ ਨਾਲ ਲੜਾਈ ਲੜੀ ਜਾਵੇ ਜੀ।
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਰਾਜਪਾਲ Gulab Chand Kataria ਕਾਫੀ ਚਰਚਾ ਦੇ ਵਿੱਚ ਨੇ। ਉਹਨਾਂ ਨੇ ਨਸ਼ੇ ਦੀ ਮੁਹਿੰਮ ਦਾ ਆਗਾਜ਼ ਕੀਤਾ ਹੈ, ਨਸ਼ਾ ਮੁਕਤ ਰੰਗਲਾ ਪੰਜਾਬ, ਤੇ ਇਹਨੂੰ ਲੈ ਕੇ ਕਾਫੀ ਸਰਗਰਮੀਆਂ ਵੀ ਉਹਨਾਂ ਨੇ ਵਧਾਈਆਂ ਹੋਈਆਂ ਨੇ ਤੇ ਇੱਕ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਉਹ ਖੁਦ ਇਸ ਮੁਹਿੰਮ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਉਹ ਜਲੰਧਰ ਵਾਲੇ ਪਾਸੇ ਗਏ। ਰੰਗਲਾ ਪੰਜਾਬ ਜਦੋਂ ਤੋਂ ਇਹ ਸਰਕਾਰ ਹੋਂਦ ਵਿੱਚ ਆਈ ਹੈ, ਇਹ ਰੰਗਲੇ ਪੰਜਾਬ ਵਾਲੇ ਪਾਸੇ ਨੂੰ ਤੁਰੇ ਹੋਏ ਨੇ ਤੇ ਬਣਦਾ ਕੰਗਲਾ ਪੰਜਾਬ ਜਾਂਦਾ।
ਹੂੰ ਹੂੰ
ਇਸ ਦੇ ਵਿੱਚ Gulab Chand Kataria ਸਾਡੇ ਰਾਜਪਾਲ ਸਾਹਿਬ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵੀ ਗਏ। ਉਹਨਾਂ ਨੇ ਦੇਸ਼ ਭਗਤ ਯਾਦਗਾਰੀ ਹਾਲ ਤੋਂ ਇੱਕ ਮਾਰਚ ਵੀ ਸ਼ੁਰੂ ਕੀਤਾ। ਕਰਤਾਰਪੁਰ ਦੇ ਵਿੱਚ ਉਹ ਜੰਗੇ ਸ਼ਹੀਦਾਂ ਦੀ ਯਾਦਗਾਰ ਵਾਲੀ ਸਮਾਗਮ ਤੇ ਵੀ ਗਏ, ਜਿਹੜਾ ਪਿੱਛੇ ਵਿਵਾਦਾਂ 'ਚ ਵੀ ਰਿਹਾ। ਪਰ ਰਾਜਪਾਲ ਸਾਹਿਬ ਦਾ ਉੱਥੇ ਜਾਣਾ ਕਾਫੀ ਅਚੰਭੇ ਵਾਲੀ ਗੱਲ ਹੈ। ਉਹ ਉੱਥੇ ਗਏ, ਉਹਨਾਂ ਨੇ ਆਪਣਾ ਸੁਨੇਹਾ ਵੀ ਦਿੱਤਾ। ਰਾਜਪਾਲ ਕਟਾਰੀਆ ਸਾਹਿਬ ਕਾਫੀ ਅਹਿਮ ਸ਼ਖਸੀਅਤ ਨੇ ਤੇ ਨਸ਼ੇ ਪ੍ਰਤੀ ਸਾਰੇ ਚਿੰਤਤ ਹੈ। ਤੇ ਰਾਜਪਾਲ ਸਾਹਿਬ, ਜ਼ਿੰਮੇਵਾਰੀ ਤਾਂ ਤੁਹਾਡੀ ਹੈ, ਕਿਉਂਕਿ ਸਰਕਾਰ ਦੇ ਵਿੱਚ ਸੰਵਿਧਾਨਕ ਮੁਖੀ ਤਾਂ ਤੁਸੀਂ ਹੋ ਤੇ ਸਰਕਾਰ ਦੇ ਕੰਨ ਖਿੱਚੋ। ਇਹਦੇ ਬਾਵਜੂਦ ਨਸ਼ਾ ਲਗਾਤਾਰਤਾ ਦੇ ਵਿੱਚ ਵੱਧਦਾ ਜਾ ਰਿਹਾ। ਮੈਂ ਰੋਜ਼ ਅੰਕੜੇ ਪੜ੍ਹਦਾ ਹਾਂ ਆ, ਕਿਤੇ 2 ਮੌਤਾਂ ਹੋ ਗਈਆਂ, ਕਿਤੇ 4 ਹੋ ਗਈਆਂ, ਕਈ ਰਿਪੋਰਟ ਹੋ ਜਾਂਦੀਆਂ ਨੇ, ਕਈ ਹੁੰਦੀਆਂ ਹੀ ਨਹੀਂ। ਇਸ ਵੇਲੇ ਨਸ਼ੇ ਦੇ ਵਿੱਚ ਨੌਜਵਾਨੀ ਨੂੰ ਖਾ ਗਿਆ ਨਸ਼ਾ ਤੇ ਪ੍ਰਵਾਸੀ ਮਜ਼ਦੂਰ ਤੁਹਾਡੇ ਇੱਥੇ ਆਪਦੀ ਮਿਹਨਤ ਦੇ ਸਿਰ ਤੇ ਕਾਮਯਾਬ ਹੋ ਰਹੇ ਨੇ ਤੇ ਤੁਹਾਡੇ ਜਵਾਕ 2-2 2.5-2.5 ਕਿੱਲਿਆਂ ਵਾਲੇ ਲੱਖ ਲੱਖ ਰੁਪਏ ਦਾ ਮੋਬਾਈਲ ਚੱਕੀ ਫਿਰਦੇ ਆ, ਵੱਡੇ ਮੋਟਰਸਾਈਕਲ ਕਾਰਾਂ ਚੱਕੀ ਫਿਰਦੇ ਆ। ਉਹਨਾਂ ਨੂੰ ਰੋਕਣਾ ਕੀ ਨਹੀਂ ਹੈ? ਸੋ ਮੇਰੀ ਸਿਨਿਮਰ ਬੇਨਤੀ ਹੈ ਕਿ ਜਦੋਂ ਰਾਹੁਲ ਗਾਂਧੀ ਨੇ ਮੁੱਦਾ ਉਠਾਇਆ ਸੀ, ਇਹ ਦੁਦੂ ਦੁਦੂ ਕਰਕੇ ਉਹਦੇ ਗਲ ਪੈ ਗਏ ਸੀ ਤੇ ਅੱਜ ਜਦੋਂ ਹਕੀਕਤ ਸਾਹਮਣੇ ਆਉਣ ਲੱਗ ਗਈ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਨੌਜਵਾਨਤਾ ਖਤਮ ਹੋ ਰਹੀ ਹੈ, ਤੇ ਨਸ਼ਿਆਂ ਦੇ ਪਿੱਛੇ ਭਾਵੇਂ ਸਰਕਾਰ ਕੰਮ ਕਰ ਰਹੀ ਹੈ, ਇਹਦੇ ਪਿੱਛੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ। ਆ ਨਿੱਕੀਆਂ ਨਿੱਕੀਆਂ ਕੋਈ ਮਛਲੀਆਂ ਜਿਹੀਆਂ ਫੜ ਲੀਆਂ, ਇਹਦਾ ਕੋਈ ਫਾਇਦਾ ਨਹੀਂ। ਸੋ ਰਾਜਪਾਲ ਸਾਹਿਬ ਸਭ ਤੋਂ ਵੱਡੀ ਸ਼ਖਸੀਅਤ ਨੇ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਜਿਹੜੇ ਇਸ ਗੋਰਖ ਧੰਦੇ ਵਿੱਚ ਲੱਗੇ ਹੋਏ ਆ ਉਹਨਾਂ ਸਾਰਿਆਂ ਨੂੰ ਨਕੇਲ ਪਾ ਕੇ ਅਦਾਲਤਾਂ ਦੇ ਵਿੱਚ ਪਰਚੇ ਦਰਜ ਕਰਕੇ ਉਹਦੀ ਪੈਰਵਾਈ ਕਰਕੇ ਉਹਨਾਂ ਨੂੰ ਸਜ਼ਾ ਤੱਕ ਪਹੁੰਚਾਉਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
ਧੰਨਵਾਦ ਹੈ ਜੀ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਨਵੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਆਗਿਆ ਦਿਓ, ਧੰਨਵਾਦ।